Chontantar, presented by Amari Hills, Luxury Farms and Country Homes, New Chandigarh.
ਕਹਿੰਦੇ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਸੰਗਰੂਰ ਦੇ ਵਿੱਚ ਕੁੰਡੀਆਂ ਦੇ ਸਿੰਗ ਫਸੇ ਹੋਏ ਨੇ। ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਨੇ, ਮੰਤਰੀ ਮੀਤ ਹੇਅਰ ਨੇ, ਤਾਂ ਸੁਖਪਾਲ ਖਹਿਰਾ ਨੇ, ਉਹਦੇ ਨਾਲ ਅਰਵਿੰਦ ਖੰਨਾ ਨੇ ਜਿਹੜੇ ਉਹ ਬੀਜੇਪੀ ਵੱਲੋਂ ਖੜੇ ਹੋਏ ਨੇ। ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰ ਲੈਂਦੇ ਆ, ਪੋਲਿੰਗ ਬੂਥਾਂ ਤੇ ਗੱਲਬਾਤ ਕਰਦੇ ਆ ਕਿ ਕਿਸ ਤਰੀਕੇ ਦਾ ਜਿਹੜਾ ਰਿਸਪੌਂਸ ਹੈ। ਸਭ ਤੋਂ ਪਹਿਲਾ ਪੋਲਿੰਗ ਬੂਥ ਜਿਹੜਾ ਲੱਗਿਆ ਹੋਇਆ ਬਾਲਟੀ ਵਾਲਿਆਂ ਦਾ ਲੱਗਿਆ ਹੋਇਆ, ਸਿਮਰਨਜੀਤ ਸਿੰਘ ਮਾਨ ਦਾ ਲੱਗਿਆ ਹੋਇਆ। ਤਾਂ ਕੀ ਮਾਹੌਲ ਹੈ ਬਾਈ ਜੀ ਬਰਨਾਲੇ ਦਾ, ਮੀਤ ਹੇਅਰ ਦਾ ਹਲਕਾ ਇਹ, ਅੱਗੇ ਨੂੰ ਹੋ ਗਏ।
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਵੀਰੇ, ਬਹੁਤ ਵਧੀਆ ਚੱਲ ਰਿਹਾ।
ਹਾਂ, ਮੰਤਰੀ ਮੀਤ ਹੇਅਰ ਦਾ ਹਲਕਾ ਹੈ, ਕਿਸ ਤਰੀਕੇ ਦਾ ਰਿਸਪਾਂਸ ਮਿਲ ਰਿਹਾ ਤੁਹਾਨੂੰ? ਕਿਉਂਕਿ ਕਹਿੰਦੇ ਜਿਹਦੀ ਸਰਕਾਰ ਹੋਵੇ ਜਾਂ ਜਿਹੜਾ ਵਿਧਾਇਕ ਹੋਵੇ ਉਹਦਾ ਕਿਤੇ ਨਾ ਕਿਤੇ ਫਿਰ ਵੀ ਦਬਦਬਾ ਹੁੰਦਾ। ਤੁਹਾਨੂੰ ਹੁੰਗਾਰਾ ਇਸ ਵਾਰ ਕਿਸ ਤਰੀਕੇ ਦਾ ਮਿਲ ਰਿਹਾ, ਜਿਵੇਂ ਮਾਨ ਸਾਹਿਬ ਨੂੰ ਪਿਛਲੀ ਵਾਰ ਜਿਤਾਇਆ ਸੀ ਸੰਗਰੂਰ ਦੇ ਲੋਕਾਂ ਨੇ?
ਕੋਸ਼ਿਸ਼ ਤਾਂ ਇਸ ਵਾਰ ਵੀ ਹੈਗੀ ਆ ਵੀਰੇ ਵੀ ਇਸ ਵਾਰ ਵੀ ਵਧੀਆ, ਬਾਕੀ ਰਿਸਪੌਂਸ ਵਧੀਆ ਮਿਲ ਰਿਹਾ। ਬਾਕੀ ਆਪਾਂ ਨੂੰ ਰਿਜ਼ਲਟ 4 ਤਰੀਕ ਨੂੰ ਪਤਾ ਲੱਗ ਹੀ ਜਾਣਾ ਸਾਰਿਆਂ ਨੂੰ।
4 ਤਰੀਕ ਨੂੰ ਪਤਾ ਲੱਗ ਜਾਣਾ। ਬਾਕੀ ਤੁਸੀਂ ਕੀ ਕਹੋਗੇ?
ਆਪਣੀ ਵੀ ਇਹੀ ਰਾਏ ਹੈ ਜੀ ਵੀ ਮਤਲਬ ਹਰੇਕ ਨੂੰ ਅਧਿਕਾਰ ਆ, ਵੋਟ ਆ ਕੇ ਪਾਓ ਆਪਦੀ ਆਪਦੀ ਤੇ ਬਾਕੀ ਬਸ।
ਤਾਂ ਤੁਸੀਂ ਕੀ ਕਹੋਗੇ ਜੀ?
ਸਾਡੀ ਬਾਲਟੀ ਆਵੇ ਜੀ, ਸੰਦਾ ਜੀ ਸੁੱਖ।
ਪਿਛਲੀ ਵਾਰ ਤਾਂ ਬਾਲਟੀ ਭਰਤੀ ਸੀ ਸੰਗਰੂਰ ਵਾਲਿਆਂ ਨੇ, ਇਸ ਵਾਰ ਭਰਨਗੇ?
ਲੈ ਭਰੀ ਗਈ ਜੀ, ਇਹਦਾ ਭਰੀ ਗਈ, ਇਹਦਾ ਭਰੀ ਗਈ ਬਾਲਟੀ ਇਹਦਾ। ਹਾਂ, ਇਹਦਾ ਬੇਬੇ।
ਤੁਸੀਂ ਕਹਿੰਦੇ ਹੋ ਬਾਲਟੀ ਭਰੀ ਗਈ, ਝਾੜੂ ਵਾਲੇ ਕਹਿੰਦੇ ਨੇ ਝਾੜੂ ਵੱਜੂ ਇਸ ਵਾਰ।
ਝਾੜੂ ਦਾ ਵੀਰੇ ਖਿੰਡਿਆ ਪਿਆ ਗਾ, ਮਾਹੌਲ ਪੂਰਾ ਵਧੀਆ ਬਣਿਆ ਪਿਆ ਇਸ ਵਾਰ, ਬਾਲਟੀ ਪੂਰੀ ਭਰੀ ਪਈ ਆ ਗਈ ਇਸ ਵਾਰ ਵੀਗਾ, ਕਿਉਂਕਿ ਲੋਕਾਂ ਨੂੰ ਪਤਾ ਲੱਗ ਚੁੱਕਿਆ ਗਾ ਵੀ ਆਮ ਆਦਮੀ ਨੇ ਕੋਈ ਕੰਮ ਨਹੀਂ ਕੀਤਾ ਇਸ ਵਾਰ ਆ ਕੇਗਾ।
ਤਾਂ ਇਸ ਵਾਰ ਤੁਹਾਨੂੰ ਆਪਣਾ ਦਬਦਬਾ ਲੱਗਦਾ ਇੱਥੇ?
ਪੂਰਾ ਦਬਦਬਾ ਵੀਰੇ, ਪੂਰੀ ਲੀਡ ਨਾਲ ਜਿਤਾਵਾਂਗੇ ਮਾਨ ਸਾਹਿਬ।
ਹਾਂਜੀ ਹਾਂਜੀ।
ਜ਼ੋਰ ਲੱਗ ਰਿਹਾ ਸੰਗਰੂਰ ਸੀਟ ਤੇ।
ਅੱਛਾ, ਸਾਰਿਆਂ ਦਾ ਜ਼ੋਰ ਲੱਗਿਆ ਹੋਇਆ।
ਹਾਂ,
ਉਹ ਕਹਿੰਦੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵਡੇਵੇਂ ਖਾਣੀ, ਵਡੇਵੇਂ ਖਾਣੀ ਨਿੱਤਰੂ ਕੀ ਕਹਿੰਦੇ।
ਇਹਦਾ ਬੜੇਵੇਂ ਹੀ ਖਾਂਦਾ ਨਾ, ਸਾਡੇ ਵਾਲ ਦਾ ਬੜੇਵੇਂ ਖਾਂਦਾ, ਉਹ ਨਿੱਤਰੂ ਕੋਈ।
ਸਹੀ ਹੈ।
ਹਾਂਜੀ।
ਪੁਰਾਣੀਆਂ ਖੁਰਾਕਾਂ ਖਾਧੀਆਂ।
ਹਾਂਜੀ, ਅੱਜ ਮੰਗੂ ਥੋੜੀ ਆ ਟੀਕੇ ਲਾਉਂਦੇ ਨੇ ਤੇ ਘਿਓ ਦੁੱਧ ਖਾਦਾ ਹੋਇਆ।
ਤਾਂ ਹੀ ਮਾਨ ਸਾਹਿਬ ਡੌਲੇ ਦਿਖਾਈ ਜਾਂਦੇ ਹੁੰਦੇ ਨੇ।
40 ਸਾਲ 67 ਸਾਲ ਦੀ ਉਮਰ ਹੈ, ਜਿਹੜਾ ਮਰਜ਼ੀ ਦਾ ਗੁੱਟ ਫੜਾ ਦੋ ਹੁਣ।
ਤਾਂ ਉੱਧਰ ਵੀ ਜਾ ਕੇ ਗੱਲਬਾਤ ਕਰਾਂਗੇ ਕਿ ਬਾਕੀਆਂ ਦਾ ਕੀ ਕਹਿਣਾ। ਇਹਨਾਂ ਦਾ ਦਾਅਵਾ ਹੈ, ਕਹਿੰਦੇ ਸਾਡੀ ਬਾਲਟੀ ਭਰੂਗੀ। ਤਾਂ ਉਸ ਤੋਂ ਬਾਅਦ ਝਾੜੂ ਵਾਲੇ ਆ ਜਾਂਦੇ ਨੇ ਬਰਨਾਲੇ ਦੇ ਵਿੱਚ ਆ। ਬਰਨਾਲਾ ਜਿਹੜਾ ਮੀਤ ਹੇਅਰ ਦਾ ਹਲਕਾ ਹੈ, ਉਸ ਹਲਕੇ ਦੇ ਵਿੱਚ ਹੈ। ਤਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਬੂਥਾਂ ਤੇ ਕਿਹੋ ਜਿਹਾ ਮਾਹੌਲ ਹੈ। ਤਾਂ ਇੱਧਰ ਝਾੜੂ ਵਾਲੇ ਬੈਠੇ ਨੇ, ਤਾਂ ਗੱਲਬਾਤ ਕਰਾਂਗੇ ਕਿਸ ਤਰੀਕੇ ਦਾ ਜਿਹੜਾ ਮਾਹੌਲ ਹੈ। ਤਾਂ ਬਾਈ ਜੀ, ਕੀ ਮਾਹੌਲ ਚੱਲ ਰਿਹਾ ਹੈ? ਇਹ ਇਸ ਵਾਰ ਝਾੜੂ ਫਿਰੂਗਾ ਜਾਂ ਨਹੀਂ ਫਿਰੂ?
ਝਾੜੂ ਫੇਰਤਾ ਜੀ, ਫੇਰ ਚੁੱਕਿਆ।
ਹਾਂ, ਬਾਲਟੀ ਵਾਲੇ ਕਹਿੰਦੇ ਇਸ ਵਾਰ ਫੇਰ ਬਾਲਟੀ ਭਰੂ ਸਾਡੀ।
ਦਾਅਵੇਦਾਰੀ ਚਾਹੀਦੀ ਆ, ਪਰ ਅਸੀਂ ਯਕੀਨੀ ਤੌਰ ਤੇ ਕਹਿੰਦੇ ਆ ਫਿਰ ਚੁੱਕਿਆ ਝਾੜੂ।
ਅੱਛਾ, ਫਿਰ ਚੁੱਕਿਆ, ਜਾਣੀ ਕਿ ਬਰਨਾਲੇ ਦੇ ਵਿੱਚ ਪੂਰੀ ਫਿਰ ਗਿਆ ਹੋ ਗਈ ਸਾਰੀ
ਪੂਰੇ ਪੰਜਾਬ 'ਚ ਹੀ, ਬਰਨਾਲੇ 'ਚ ਵੀ, ਪੂਰੇ ਪੰਜਾਬ 'ਚ ਵੀ।
ਹਾਂ, ਸਾਰੇ ਪਾਸੇ। ਤਾਂ ਹਾਂ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਸਾਰੇ
ਹਵਾ ਇੱਧਰ ਹੀ ਨੂੰ ਹੋਈ ਹੋਈ ਆ, ਦੇਖ ਲਓ ਤੁਹਾਡੇ ਸਾਹਮਣੇ ਆ, ਦੇਖ ਲਓ ਜਮਾ ਕੁਦਰਤੀ ਹਵਾ ਇੱਧਰਲੀ ਆ। ਅੱਛਾ, ਮੀਤ ਹੇਅਰ ਇਹਨੇ ਸੀਐਮ ਬਣਾਵਾਂਗੇ, ਪੱਕਾ ਬਣਾਵਾਂਗੇ, ਪੱਕਾ।
ਤਾਂ ਇੱਧਰ ਹੋਰ ਵੀ ਗੱਲਬਾਤ ਕਰਾਂਗੇ। ਤਾਂ ਤੁਸੀਂ ਕੀ ਕਹੋਗੇ ਜੀ, ਕੀ ਮਾਹੌਲ ਹੈ, ਕੀ ਮਾਹੌਲ ਲੱਗ ਰਿਹਾ? ਆਜੋ ਅੱਗੇ ਨੂੰ ਆਜੋ।
ਮਾਹੌਲ ਦੱਸੋ ਤੁਸੀਂ ਕੀ ਲੱਗ ਰਿਹਾ? ਕਹਿੰਦੇ ਸੰਗਰੂਰ ਸੀਟ ਤੇ ਪੂਰੇ ਸਿੰਗ ਫਸੇ ਹੋਏ ਨੇ।
ਨਹੀਂ ਜੀ, ਝਾੜੂ ਵਾਲਾ ਜਿੱਤੂਗਾ, ਪੱਕਾ ਜਿੱਤੂਗਾ। ਹਾਂਜੀ, 100%।
ਪੱਕਾ ਜਿੱਤੂਗਾ?
ਹਾਂ,
ਮੈਂ ਬਾਲਟੀ ਵਾਲਿਆਂ ਨੂੰ ਪੁੱਛ ਕੇ ਆਇਆ, ਉਹ ਕਹਿੰਦੇ ਇਸ ਵਾਰ ਬਾਲਟੀ ਭਰੂ ਫੇਰ।
ਉਹਨਾਂ ਦੀ ਲਿਮਟਿਡ ਜੀ ਵੋਟ ਹੈ, ਉਨੀ ਕੁ ਵੀ ਨਹੀਂ ਪੈਂਦੀ। ਬਸ ਇਹ ਸਾਨੂੰ ਸਾਰੀ ਵੋਟ ਪੈ ਰਹੀ ਹੈ, ਬਾਕੀ ਆਪ ਨਿਗਾਹ ਮਾਰ ਰਹੇ ਹੋ ਤੁਸੀਂ।
ਕਿਉਂਕਿ ਇੱਥੇ ਰੌਲਾ ਬਹੁਤ ਪਿਆ ਹੋਇਆ, ਉਹ ਜਿਵੇਂ ਹੁੰਦੇ ਨਹੀਂ ਉਹ ਕਮੈਂਟਰੀ ਦੇ ਵਿੱਚ, ਕਬੱਡੀ ਕਮੈਂਟਰੀ 'ਚ ਕਹਿੰਦੇ ਹੁੰਦੇ ਨੇ, ਉਹ ਕਹਿੰਦੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵਡੇਵੇਂ ਖਾਣੀ। ਇੱਕ ਪਾਸੇ ਖਹਿਰਾ ਨੇ, ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਨੇ, ਇੱਕ ਪਾਸੇ ਮੰਤਰੀ ਮੀਤ ਹੇਅਰ ਹੋ ਗਏ।
ਮੀਤ ਹੇਅਰ ਹੀ ਜਿੱਤਣਗੇ ਜੀ, ਹਾਂ 100% ਸ਼ਰਤੀ।
ਝਾੜੂ ਜਦੋਂ ਝਾੜੂ ਫੇਰਿਆ, ਕੂੜਾ ਇਕੱਠਾ ਹੋ ਗਿਆ, ਉਹ ਕੂੜੇ ਨਾਲ ਬਾਲਟੀ ਭਰੂਗੀ, ਉਹ ਨਹੀਂ ਭਰਦੀ ਭੁਰਦੀ।
ਇਹ ਬਾਈ ਕਹਿੰਦੇ ਕੂੜੇ ਨਾਲ ਬਾਲਟੀ ਭਰੂਗੀ। ਤਾਂ ਅਗਲੇ ਪਾਸੇ ਕਮਲ ਦੇ ਫੁੱਲ ਵਾਲੇ ਨੇ, ਇਹਨਾਂ ਨੂੰ ਵੀ ਪੁੱਛ ਲੈਣਾ ਵੀ ਮਾਹੌਲ ਕਿਹੋ ਜਿਹਾ। ਮੀਤ ਹੇਅਰ ਦੇ ਹਲਕੇ ਦੇ ਵਿੱਚ ਫਿਰ ਰਹੇ ਆ, ਮੰਤਰੀ ਮੀਤ ਹੇਅਰ ਦੇ ਹਲਕੇ ਦੇ ਵਿੱਚ, ਤਾਂ ਗੱਲਬਾਤ ਕਰਾਂਗੇ। ਬਾਲਟੀ ਵਾਲਿਆਂ ਕੋਲ ਜਾ ਕੇ ਆ ਜੀ, ਉਹ ਕਹਿੰਦੇ ਬਾਲਟੀ ਭਰੂ, ਝਾੜੂ ਵਾਲੇ ਕਹਿੰਦੇ ਝਾੜੂ ਵੱਜੂ। ਹੁਣ ਤੁਸੀਂ ਤੁਹਾਡਾ ਕੀ ਕਹਿਣਾ ਹੈ?
ਵੀਰ ਜੀ, ਮੈਂ ਤਾਂ ਇਹੀ ਕਹੂੰਗੀ ਕਿ ਕਹਾਂ ਬਈ ਜਿੱਤੂਗਾ ਤਾਂ ਜਿੱਤੂਗਾ
ਕਹਿ ਦਿਓ
ਕਮਲ ਦੇ ਫੁੱਲ ਵਾਲਾ ਜਿੱਤੂਗਾ,
ਅਰਵਿੰਦ ਖੰਨਾ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ, ਅਰਵਿੰਦ ਖੰਨਾ ਜਿੱਤੂਗਾ।
ਲੱਗਦਾ ਇੱਥੇ ਜਿੱਤ ਪੱਕੀ ਹੈ?
ਵੀ ਜਿੱਤ ਪੱਕੀ ਹੈ ਵੀਰੇ, ਕਿਉਂਕਿ ਇੱਥੇ ਸਾਰੇ ਪਤਾ ਲੱਗ ਰਿਹਾ, ਅਸੀਂ ਦੇਖ ਰਹੇ ਹਾਂ। ਮੈਂ ਮੇਨ ਗੱਲ ਤੁਹਾਨੂੰ ਸਪੈਸ਼ਲ ਦੱਸੂੰਗੀ, ਸ਼ਾਇਦ ਨਹੀਂ ਪਤਾ ਹੋਊਗਾ ਇਸ ਗੱਲ ਦਾ। ਬਾਣੀਏ ਸਾਰੇ ਹਿੰਦੂ ਜੋ ਵੀ ਹੈਗੇ ਇਸ ਕੌਮ, ਸਾਰੇ ਮੋਦੀ ਨੂੰ ਵੋਟ ਪਾਉਣਗੇ, ਕਿਉਂਕਿ ਉਹ ਕਿਸੇ ਨੂੰ ਦੱਸਦੇ ਨਹੀਂਗੇ ਔਰ ਸਭ ਇਹ ਗੁਪਤ ਰੂਪ ਮਤਲਬ ਹੈਗੀ ਹੈ, ਗੁਪਤ ਮਤਲਬ ਵੋਟ ਉਹ ਪੈ ਗਈ।
ਗੁਪਤ ਵੋਟ ਜਿਹੜੀ ਹੈ ਉਹਨਾਂ ਨਾਲ ਵੀ ਫਿਰਦੇ ਨੇ, ਗੁਪਤ ਤੁਹਾਨੂੰ ਪਊਗੀ।
ਹਾਂ, ਬਸ ਇਹਦੀ ਜਿੱਤ ਹੈ।
ਕਿਹਨਾਂ ਮੁੱਦਿਆਂ ਤੇ ਵੋਟ ਪਊਗੀ ਤੁਹਾਨੂੰ, ਜਾਂ ਕਿਹਨਾਂ ਗੱਲਾਂ ਨੂੰ ਲੈ ਕੇ ਤੁਹਾਨੂੰ ਲੱਗਦਾ ਵੀ ਲੋਕ ਤੁਹਾਨੂੰ ਵੋਟ ਪਾਉਣ?
ਜਿਹੜੇ ਹਿੰਦੂ ਆਪਾਂ ਲੈਨੇ, ਮੈਂ ਹੈ ਜੀ ਗੁਰਸਿੱਖ ਪਰਿਵਾਰ ਚੋਂ ਬਿਲੋਂਗ ਕਰਦੀ ਹਾਂ। ਜਿਹੜੇ ਹਿੰਦੂ ਹੈ, ਇੱਕ ਤਾਂ ਉਹ ਇੰਨੇ ਖੁਸ਼ ਨੇ ਕਿ ਮੋਦੀ ਨੇ ਮੰਦਿਰ ਦਾ ਇਹ ਕੀਤਾ ਨਿਰਮਾਣ, ਬਹੁਤ ਵਧੀਆ ਗੱਲ ਹੈ। ਧਰਮ ਤਾਂ ਮਤਲਬ ਕੋਈ ਇਹ ਨਹੀਂ ਸਿਖਾਉਂਦਾ ਕਿਸੇ ਨੂੰ ਮਾੜਾ, ਤੇ ਮਤਲਬ ਹਰੇਕ ਧਰਮ ਇਹੀ ਕਹਿੰਦਾ ਕਿ ਕਿਸੇ ਨਾਲ ਚੰਗੀ ਮਾੜੀ ਕੁਛ ਨਾ ਕਰੋ, ਸਭ ਇੱਕ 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 ਹੈ। ਕਹਿੰਦੇ ਆਪਣੇ ਵੀ ਕਿਹਾ ਪਰਮਾਤਮਾ ਨੇ ਇੱਕ ਓੰਕਾਰ, ਪਰਮਾਤਮਾ ਇੱਕ ਹੈ। ਇਹੀ ਗੱਲ ਹੈ ਕਿ ਉਹਨਾਂ ਹਿੰਦੂ ਧਰਮ ਆਪਣੇ ਨਾਲ ਹੁਣ ਆਪਣੀ ਕੌਮ ਥੋੜੀ ਫੁਕਰੀ ਬਣ ਗਈ ਹੈ, ਪੰਜਾਬੀ
ਕੌਮ ਨੂੰ ਕਹਿ ਸਕਦੇ, ਕੌਮ ਨੂੰ ਨਹੀਂ, ਕੋਈ ਬੰਦਿਆਂ ਨੂੰ ਕਹਿ ਸਕਦੇ ਹੋ।
ਬੰਦਿਆਂ ਨੂੰ ਵੀ ਕੌਮ ਵਿੱਚ ਜਿਹੜੇ ਹੈ, ਪਤਾ ਕਿਉਂ ਉਹ, ਕਿਉਂਕਿ ਆਪਣੇ ਥੋੜੇ ਮਤਲਬ ਛੇਤੀ ਇਹ ਹੋ ਜਾਂਦੇ ਨੇ, ਪਰ ਜਿਹੜੇ ਬਾਣੀ ਦੂਜੇ ਹੈਗੇ ਨੇ ਉਹ ਬੜੇ ਸੋਚ ਸਮਝ ਕੇ ਚੱਲਦੇ ਨੇ, ਉਹ ਇਸ ਕਰਕੇ ਉਹ ਬੜੇ।
ਲੱਗਦਾ ਕੀ ਹੈ, ਕਮਲ ਖਿਲੂਗਾ? ਉਹ ਕਹਿੰਦੇ ਝਾੜੂ ਵੱਜੂਗਾ ਹੀ ਵੱਜੂਗਾ। ਉਹ ਤਾਂ ਕਹਿੰਦੇ ਬਾਕੀ ਸਾਰਿਆਂ ਦੀ 50%, ਸਾਡੀ ਇਕੱਲਿਆਂ ਦੀ 50।
ਨਹੀਂ ਨਹੀਂ ਨਹੀਂ, ਜਿਹੜੀ ਗੱਲ ਕਹਿਤੀ ਕਹਿਤੀ। ਹਾਂ,
ਆਜੋ ਤੁਹਾਡੇ ਨਾਲ ਗੱਲ ਕਰ ਰਹੇ ਆ। ਬਾਲਟੀ ਵਾਲੇ ਕਹਿੰਦੇ ਪਿਛਲੀ ਵਾਰ ਬਾਲਟੀ ਭਰੀ ਭਰੀ ਸੀ ਸੰਗਰੂਰ ਵਾਲਿਆਂ ਨੇ, ਗਰੂਰ ਦਿੱਤਾ ਸੀਗਾ ਸਿਮਰਨਜੀਤ ਸਿੰਘ ਮਾਨ ਨੂੰ। ਉਸ ਤੋਂ ਪਹਿਲਾਂ ਹੀ ਮਾਨ ਸੀ, ਭਗਵੰਤ ਮਾਨ ਸੀਗੇ। ਤਾਂ ਇਸ ਵਾਰ ਝਾੜੂ ਵਾਲੇ ਫੇਰ ਕਹਿੰਦੇ ਨੇ, ਕਹਿੰਦੇ ਹੈਟ੍ਰਿਕ ਵੱਜਣੇ ਵਾਲੀ ਆ ਸਾਡੀ।
ਚਲੋ ਤੁਸੀਂ ਤਾਂ ਇਕੱਲੇ ਮੇਰੇ ਤੋਂ ਸਿੱਧੀ ਗੱਲ ਕਰ ਰਹੇ ਹੋ, ਇਹ ਗੱਲ ਹੈਗੀ ਡਿਬੇਟ ਦੀ। ਝਾੜੂ ਵਾਲਿਆਂ ਨੂੰ ਇਹ ਪੁੱਛੋ ਕਿ 2 ਸਾਲ 'ਚ ਇੱਕ ਕੰਮ ਦਿਖਾ ਦੇਣਾ। ਸਾਡੇ ਬਰਨਾਲੇ ਦਾ ਕੈਬਨਿਟ ਮਿਨਿਸਟਰ ਆ ਮੀਤ ਹੇਅਰ, ਉਹਦੇ ਕੋਲ 6 ਮੰਤਰਾਲੇ ਸੀਗੇ, 6 ਵਿੱਚੋਂ ਇੱਕ ਰਹਿ ਗਿਆ। ਕੋਈ ਪੁੱਛਣ ਵਾਲਾ? ਤੁਸੀਂ ਪੱਤਰਕਾਰ ਹੋ, ਤੁਸੀਂ ਪੁੱਛੋ 5 ਮੰਤਰਾਲੇ 2 ਸਾਲ 'ਚ ਕਿਉਂ ਖੋਲੇ? ਕਿਸੇ ਮੰਤਰਾਲੇ, ਕਿਸੇ
ਤੁਹਾਡੇ ਕਿਹੜੇ ਕੰਮਾਂ ਕਰਕੇ ਵੋਟ ਤੁਹਾਨੂੰ, ਤੁਹਾਡੇ ਕਿਹੜੇ ਕੰਮਾਂ ਕਰਕੇ ਲੱਗਦਾ ਤੁਹਾਨੂੰ ਵੋਟ ਪਾਉਣਗੇ ਲੋਕ?
ਮੈਂ ਦੱਸ ਰਿਹਾ ਸਾਡੇ ਕੰਮ ਕੀ ਆ। ਸਾਡੇ ਸੈਂਟਰਲ ਦੇ ਕੰਮ ਨੇ। ਅੱਜ ਜਦੋਂ ਤੁਸੀਂ ਹਾਈਵੇ ਦੇਖ ਰਹੇ ਹੋ, ਇਹ ਨਿਤਿਨ ਗਡਕਰੀ ਦੇ ਹਾਈਵੇ ਬਣਾਏ ਹੋਏ ਨੇ। ਭਾਰਤ ਦੇ ਵਿੱਚ ਇੱਕ ਦਿਨ ਦੇ ਵਿੱਚ 135 ਕਿਲੋਮੀਟਰ ਦੇ ਹਾਈਵੇ ਬਣਾਏ ਆ, ਜਿਹੜਾ ਵਰਲਡ 'ਚ ਕਿਸੇ ਨਹੀਂ ਬਣਾਏ। ਨਿਤਿਨ ਗਡਕਰੀ ਦਾ ਜਿਹੜਾ ਮੰਤਰਾਲੇ ਆ, ਉਹ ਹਾਈਵੇ ਇੱਕ ਦਿਨ ਦੇ ਵਿੱਚ 135 ਕਿਲੋਮੀਟਰ ਦੇ ਹਾਈਵੇ ਬਣਾਏ ਆ। ਹਰ ਪੰਜਾਬ ਦੇ ਵਿੱਚ ਕਦੇ ਇੱਕ ਏਅਰਪੋਰਟ ਸੀਗਾ, ਅੱਜ ਪੰਜਾਬ 'ਚ 4 ਏਅਰਪੋਰਟ ਆ। ਹਰ ਚੀਜ਼, ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਿਆ, ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਿਆ, ਚਾਰੇ ਸਾਹਿਬਜ਼ਾਦਿਆਂ ਵਾਸਤੇ ਬਾਲ ਦਿਵਸ ਮਨਾਇਆ। ਸਭ ਤੋਂ ਵੱਡੀ ਗੱਲ ਆ, ਅਸੀਂ ਜਿਹੜੀ ਵੋਟ ਮੰਗ ਰਹੇ ਆ ਉਹ ਵਿਕਾਸ ਤੇ ਮੰਗ ਰਹੇ ਆ। ਤੁਸੀਂ ਵਿਕਾਸ ਦੇਖੋ, ਵਿਕਾਸ, ਗੁੰਡਾਗਰਦੀ, ਭ੍ਰਿਸ਼ਟਾਚਾਰੀ। ਕਈ ਝਾੜੂ ਵਾਲੇ ਜਿਹੜੇ ਆ ਉਹ ਕਹਿੰਦੇ ਆ ਜੀ
ਉਹ ਤਾਂ ਤੁਹਾਡੇ ਤੇ ਕਹੀ ਜਾਂਦੇ ਨੇ। ਚਲੋ ਇਹਦਾ ਡਿਬੇਟ ਦਾ ਵਿਸ਼ਾ ਆ ਜਾਣਾ। ਉਹ ਤੁਹਾਨੂੰ ਕਹਿੰਦੇ ਸਾਡੇ ਮਗਰ ਈਡੀ ਪਾਤੀ, ਕੇਜਰੀਵਾਲ ਨੂੰ ਉਹ ਕਰਤਾ, ਉਹ ਤੁਹਾਡੇ ਤੇ ਕਹੀ ਜਾਂਦੇ ਨੇ।
ਇੱਕ ਮਿੰਟ, ਤੁਸੀਂ ਕਹਿੰਦੇ ਹੋ ਸਕੂਲ ਖੋਲਣੇ ਆ, ਹਸਪਤਾਲ ਖੋਲਣੇ ਆ, 165 ਕਰੋੜ ਦਾ ਤੁਸੀਂ ਕੱਲਾ ਸ਼ਰਾਬ ਘੁਟਾਲੇ 'ਚ ਉਹ ਕੀਤਾ ਵਾ।
ਕਹਿੰਦੇ ਕੰਮ ਨਹੀਂ ਕਰਨ ਦਿੰਦੇ।
165 ਕਰੋੜ ਕੱਲੇ ਸ਼ਰਾਬ ਦੇ ਵਿੱਚ ਤੁਸੀਂ ਕਮਿਸ਼ਨ ਖਾਦਾ।
ਉਹ ਕਹਿੰਦੇ ਈਡੀ ਕਰ ਰਹੀ ਆ ਸਾਰਾ ਕੁਝ, ਉਹ ਕਹਿੰਦੇ ਈਡੀ ਕਰ ਰਹੀ ਆ ਸਾਰਾ।
ਨਹੀਂ, ਈਡੀ ਆਜ਼ਾਦ,
ਕਹਿੰਦੇ ਜਿਹੜਾ ਜਿਹੜਾ ਕੰਮ ਕਰਦਾ ਹੈ ਆਪੋਜੀਸ਼ਨ ਨੂੰ ਦਬਾਉਣ ਖਾਤਰ, ਕਹਿੰਦੇ ਬੀਜੇਪੀ ਈਡੀ ਦੀ ਵਰਤੋਂ ਕਰਦੀ ਹੈ।
ਇਹ ਈਡੀ ਕੀ ਹੈ? ਇਹ ਤਾਂ ਸੁਪਰੀਮ ਕੋਰਟ ਨੂੰ ਨਹੀਂ ਮੰਨਦੇ, ਇਹ ਸੰਵਿਧਾਨ ਨੂੰ ਨਹੀਂ ਮੰਨਦੇ, ਇਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਨਹੀਂ ਮੰਨਦੇ, ਇਹ ਤਾਂ ਕਿਸੇ ਚੀਜ਼ ਨੂੰ ਨਹੀਂ ਮੰਨਦੇ।
ਚਲੋ 4 ਤਰੀਕ ਨੂੰ ਆਈ ਜਾਣਾ ਰਿਜ਼ਲਟ, ਕੀ ਲੱਗਦਾ ਤੁਹਾਡਾ ਦਾਅਵਾ ਕੀ ਹੈ?
ਨਹੀਂ, ਸਾਡਾ ਦਾਅਵਾ ਤਾਂ ਇੱਕੋ ਹੀ ਆ ਕਿ ਅਬ ਕੀ ਵਾਰ 400 ਪਾਰ। ਤੇ ਇੱਕ ਗੱਲ ਹੋਰ ਦੱਸ ਦਿੰਦਾ ਜੀ, ਮੇਰੀ ਉਮਰ 45 ਸਾਲ ਹੋ ਗਈ। ਸਾਨੂੰ ਕਹਿਣ ਦੀ ਗੱਲ ਨਹੀਂ, ਪਰ ਅਕਾਲੀ ਸਾਨੂੰ ਛੋਟਾ ਭਰਾ ਸਮਝਦੇ ਸੀਗੇ।
ਨਾਲ ਹੀ ਬੈਠੇ ਨੇ ਅਕਾਲੀ ਵੀ।
ਨਾਲ ਹੀ ਬੈਠੇ ਨੇ। ਉਹਨਾਂ ਨੇ ਸਾਨੂੰ ਕਦੇ ਦੋ ਤੋਂ ਉੱਪਰ ਸੀਟਾਂ ਨਹੀਂ ਦਿੱਤੀਆਂ, ਅੰਮ੍ਰਿਤਸਰ ਤੇ ਹੁਸ਼ਿਆਰਪੁਰ, ਅੰਮ੍ਰਿਤਸਰ ਤੇ ਹੁਸ਼ਿਆਰਪੁਰ। ਅੱਜ ਮੈਂ ਦਾਅਵਾ ਕਰਦਾ ਕਿ ਪੰਜਾਬ ਦੇ ਵਿੱਚ 5 ਸੀਟਾਂ ਆਉਣਗੀਆਂ ਨਿਓਰ ਬੀਜੇਪੀ ਦੀਆਂ 5 ਸੀਟਾਂ ਆਉਣਗੀਆਂ ਤੇ 400 ਪੂਰੇ ਪੰਜਾਬ 'ਚ, ਪੂਰੇ ਦੇਸ਼ 'ਚ ਆਉਣਗੀਆਂ। ਇਹ ਗੱਲ।
ਤਾਂ ਅੱਗੇ ਵੀ ਜਾ ਕੇ ਗੱਲਬਾਤ ਕਰ ਲੈਂਦੇ ਆ। ਪੁਰਾਣੇ ਭਾਈਵਾਲ ਰਹੇ ਨੇ ਇਹਨਾਂ ਦੇ, ਕਹਿੰਦੇ ਸਾਨੂੰ ਸੀਟਾਂ ਨਹੀਂ ਦਿੱਤੀਆਂ ਗਈਆਂ। ਤਾਂ ਤੱਕੜੀ, ਤੁਸੀਂ ਤੱਕੜੀ ਵਾਲੇ ਹੋ ਬਾਈ? ਉਹ ਵੀ ਅੱਛਾ, ਉਹ ਇੱਧਰ ਹੈ। ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਕੀ ਦਾਅਵਾ ਹੈ?
ਦਾਅਵਾ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ। ਉਦੋਂ ਜਦੋਂ ਪੋਲਿੰਗ ਏਜੰਟ ਖੁੱਲਣਗੇ, ਲੋਕਾਂ ਦੇ ਮੂੰਹ ਤੇ ਕੁਝ ਨਹੀਂ ਲਿਖਿਆ। ਕਹਿਣ ਨੂੰ ਤਾਂ ਸਾਰੇ ਕਹੀ ਜਾਣਗੇ ਮੈਂ ਤਕੜਾ ਜੀ, ਉਹ ਤਕੜਾ ਜੀ, ਉਹ ਤਕੜਾ। ਹੁਣ ਤੁਹਾਨੂੰ ਪਤਾ ਇੰਡੀਆ ਗਠਬੰਧਨ ਹੋਇਆ ਪਿਆ, ਝਾੜੂ ਤੇ ਕਾਂਗਰਸ ਇਕੱਠੇ ਨੇ। ਮੁਰਗੀ ਚੋਰਾਂ ਰਲ ਗਈ, ਰਲ ਗਈ ਕਿ ਨਹੀਂ ਰਲ ਗਈ, ਦੱਸੋ ਤੁਸੀਂ।
ਨੱਕੀ ਨੂੰ ਕਿਹੜੇ ਮੁੱਦਿਆਂ ਤੇ ਵੋਟ ਮੰਗ ਰਹੀ ਹੈ ਅਕਾਲੀ ਦਲ, ਕਿਹੜੇ ਮੁੱਦਿਆਂ ਤੇ ਵੋਟ?
ਅਕਾਲੀ ਦਲ ਵੋਟ ਮੰਗ ਰਹੀ ਹੈ, 10 ਸਾਲ ਹੋ ਗਏ। ਅੱਜ ਦੇ ਤੁਸੀਂ ਬਰਨਾਲੇ ਤੋਂ ਲਾ ਲਓ ਚੰਡੀਗੜ੍ਹ ਜਾਂਦੇ ਹੋ, ਤੁਹਾਨੂੰ ਚੰਡੀਗੜ੍ਹ ਜਾਣ ਨੂੰ ਕਿੰਨਾ ਟਾਈਮ ਲੱਗਦਾ? ਸਹੀ ਦੱਸੋ। ਰੋਡ ਦੇਖੋ, 4x4 road ਕਿਹਨੇ ਬਣਾਏ ਨੇ? ਬਾਦਲ ਸਾਹਿਬ ਨੇ ਬਣਾਏ ਨੇ, ਬਣਾਏ।
ਉਹ ਕਹਿੰਦੇ ਨਿਤਿਨ ਗਡਕਰੀ ਨੇ ਸਾਰਾ ਇਹ ਕੀਤਾ ਹੋਇਆ।
ਕੌਣ ਕਹਿੰਦਾ ਨੀਦਰ ਗੜਕਰੀ? ਉਹ ਕਹਿਣ ਨੂੰ ਤਾਂ ਜੀ ਬਹੁਤ ਕੁਝ ਕਹਿੰਦੇ, ਕਹਿਣ ਨੂੰ ਤਾਂ ਬਹੁਤ ਕੁਝ ਕਰਨੇ, ਪਰ ਜੋ ਹੁਣ ਤੁਸੀਂ ਲਾ ਲਓ ਇੱਥੋਂ ਚੜ੍ਹ ਜਾਓ ਚੰਡੀਗੜ੍ਹ ਵਗ ਜਾਓ, 4x4 road ਨੇ ਕਿਹਨੇ ਬਣਾਏ ਨੇ? ਬਾਦਲ ਸਾਹਿਬ ਨੇ ਬਣਾਏ। ਏਮਸ ਕੌਣ ਲਿਆਇਆ? ਬਾਦਲ ਸਾਹਿਬ ਲਿਆਇਆ। ਜੋ ਦੇਣਾ ਗਰੀਬਾਂ ਨੂੰ ਕੋਈ ਨਹੀਂ ਦੇ ਸਕਦਾ, ਤੱਕੜੀ ਸਿਵਾ ਕੋਈ ਨਹੀਂ।
ਸਕੀਮ ਵੀ ਜੋ ਵੀ ਸੁਖਬੀਰ ਨੇ ਚਲਾਈ ਆ।
ਜੋ ਵੀ ਸਕੀਮ ਹੈ ਤੱਕੜੀ ਦੇਣਾ ਹੈ। ਆਟਾ ਦਾਲ ਸਕੀਮ।
ਜੋ ਬਾਦਲ ਨੇ ਧੀ ਦੇ ਸਗਨ ਸਕੀਮ ਚਲਾਈ ਆ, ਸੁਖਬੀਰ ਨੇ ਚਲਾਈ ਆ। ਜੋ ਕੁਛ ਕਰਿਆ ਸੁਖਬੀਰ ਨੇ ਕਰਿਆ।
ਯਾਨੀ ਕਿ ਤੁਹਾਨੂੰ ਐਂ ਲੱਗਦਾ ਵੀ ਇਹਨਾਂ ਕੰਮਾਂ ਨੂੰ ਦੇਖ ਕੇ ਲੋਕ ਤੁਹਾਨੂੰ ਵੋਟ ਪਾ
ਬੋਲ ਜੀ ਤੁਸੀਂ ਜੀ, ਬੇਸ਼ੱਕ ਆਪਾਂ ਨੂੰ ਜੋ ਮਰਜ਼ੀ ਕਹਿ ਦਈਏ, ਪਰ ਅੱਜ ਪੰਜਾਬ ਦੇ ਵਿੱਚ ਮੈਂ ਖੁਦ ਕਹਿੰਦਾ, ਮੈਂ ਛੋਟਾ ਨੌਜਵਾਨ ਹੈ, ਆਪਦੀ ਵੋਟ ਪਾਉਣਾ, ਮੈਂ ਹਰ ਸਾਲ ਤੱਕੜੀ ਨੂੰ ਪਾਉਣਾ, ਤੱਕੜੀ ਨੂੰ ਪਾਉਣਾ ਜੀ, ਡਟ ਕੇ ਪਾਉਣਾ ਨਾ। ਕਿਸੇ ਨੇ ਖਰੀਦਦੇ ਵੀ ਨੇ, ਪਰ ਆ ਜ਼ਮੀਰ ਨਹੀਂ ਵੇਚੀ ਅੱਜ ਤੱਕ, ਨਾ ਕਦੇ ਵੇਚਣੀ ਹੈ, ਕਿ ਉਹਨਾਂ 10 ਸਾਲ ਕੰਮ ਕਰਕੇ ਉਹਨਾਂ ਦਿੱਤਾਗਾ ਉਹ ਦਿਖਾਣ। ਅਰੇ ਇਹ ਵੀ ਤੁਹਾਨੂੰ ਮੈਂ ਕਹਿ ਰਿਹਾਗਾ, ਤੁਸੀਂ ਕਹਿੰਦੇ ਹੋ ਨਾ ਇਹ ਪੰਜ ਕਹਿੰਦੇ ਨੇ, ਸਾਡੀ ਵੀ ਪੰਜ ਸੀਟਾਂ ਆਉਣਗੀਆਂ, ਲਿਖ ਕੇ ਲੈ ਲਓ ਤੇ ਮੇਰੇ ਆਉਣਗੀਆਂ ਨਾਲੇ। ਅਰੇ ਇਹ ਮੰਗਣਗੇ ਵੀ ਸਾਨੂੰ ਵੀ ਆ ਜਾਓ ਤੁਸੀਂ ਸਾਡੇ ਕੋਲ।
ਠੀਕ ਹੈ, ਤਾਂ ਇਹ ਦਾਅਵਾ ਕਰ ਰਹੇ ਨੇ, ਬੀਜੇਪੀ ਤੇ ਕਟਾਕਸ਼ ਕੀਤਾ ਉਹਨਾਂ ਨੇ। ਤਾਂ ਇੱਧਰ ਕਾਂਗਰਸ ਵਾਲੇ ਨੇ, ਤਾਂ ਕਾਂਗਰਸ ਵਾਲਿਆਂ ਤੋਂ ਪੁੱਛ ਲੈਂਦੇ ਆ ਇਹਨਾਂ ਦਾ ਦਾਅਵਾ ਕੀ ਹੈ, ਇਹਨਾਂ ਨੂੰ ਕੀ ਲੱਗਦਾ ਲੋਕ ਕਿਹਨਾਂ ਕੰਮਾਂ ਕਰਕੇ ਕਾਂਗਰਸ ਨੂੰ ਵੋਟ ਪਾ ਰਹੇ ਨੇ। ਤਾਂ ਬਾਈ ਜੀ, ਕੀ ਮਾਹੌਲ ਕੀ ਆ ਬਰਨਾਲੇ ਦਾ? ਝਾੜੂ ਵਾਲੇ ਕਹਿੰਦੇ ਸਾਡਾ ਮਾਹੌਲ ਹੈ, ਕਮਲ ਵਾਲੇ ਕਹਿੰਦੇ ਸਾਡਾ, ਤੱਕੜੀ ਵਾਲੇ ਕਹਿੰਦੇ ਸਾਡਾ, ਬਾਲਟੀ ਵਾਲੇ ਕਹਿੰਦੇ ਬਾਲਟੀ ਭਰੂ, ਹੱਥ ਪੰਜਾ ਕੀ ਕਹਿ ਰਿਹਾ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਆਪਣਾ ਚੈਨਲ pro punjab channel ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਲੋਕਾਂ ਦੀ ਵਿਊ ਦਿੰਦੇ ਹੋ। ਕਾਂਗਰਸ ਪਾਰਟੀ ਦਾ ਜਿੱਥੇ ਤੱਕ ਸਵਾਲ ਹੈ, ਕਾਂਗਰਸ ਪਾਰਟੀ ਬਹੁਤ ਵਧੀਆ ਕੰਮ ਕੀਤੇ ਆ ਅੱਜ ਤੱਕ, ਔਰ ਸਾਡਾ ਕੈਂਡੀਡੇਟ ਨਿਧੜਕ ਬੇਧੜਕ ਕੈਂਡੀਡੇਟ ਆ ਸਰ ਸੁਖਪਾਲ ਸਿੰਘ ਖਹਿਰਾ ਜੀ, ਔਰ ਆਉਣ ਵਾਲੇ ਸਮੇਂ ਦੇ ਐਮਪੀ ਬਣਨਗੇ।
ਤਾਂ ਬਰਨਾਲਾ ਕੀ ਲੱਗ ਰਿਹਾ, ਬਰਨਾਲਾ ਕੀ ਕਹਿ ਰਿਹਾ ਇਸ ਵਾਰ? ਇੱਧਰ ਵੀ ਗੱਲਬਾਤ ਕਰ ਲੈਂਦੇ ਹਾਂ ਹੋਰ ਬਈਆਂ ਨਾਲ। ਤਾਂ ਬਰਨਾਲਾ ਜੀ ਇਸ ਵਾਰ ਕੀ ਕਹਿ ਰਿਹਾ, ਕਿਉਂਕਿ ਮੰਤਰੀ ਮੀਤ ਹੇਰ ਦਾ ਹਲਕਾ ਵੀ ਆ ਇਹ ਪੈ ਜਾਂਦਾ, ਉੱਥੇ ਕਿਤੇ ਨਾ ਕਿਤੇ ਦਬਦਬਾ ਵੀ ਹੁੰਦਾ, ਤਾਂ ਕੀ ਲੱਗ ਰਿਹਾ ਇਸ ਵਾਰ, ਕੀ ਲੱਗ ਰਿਹਾ ਤੁਹਾਨੂੰ?
ਨਹੀਂ, ਹੁਣ ਇਸ ਵਕਤ ਕੋਈ ਦਬਦਬਾ ਨਹੀਂ ਹੈਗਾ। ਪਾਰਲੀਮੈਂਟ ਦੀ ਚੋਣ ਹੈਗਾ, ਇਹਦੇ ਵਿੱਚ ਕੋਈ ਕਿਸੇ ਦੇ ਉੱਤੇ ਦਬਾਅ ਨਹੀਂ ਪਾਇਆ ਜਾਂਦਾ ਗਾ। ਕਾਂਗਰਸ ਪਾਰਟੀ ਹਮੇਸ਼ਾ ਗਰੀਬਾਂ ਲਈ ਖੜੀ ਆ ਔਰ ਗਰੀਬਾਂ ਲਈ ਖੜੂਗੀ, ਔਰ ਉਹਨਾਂ ਦਾ ਪਲੜਾ ਭਾਰੀ ਆ। ਸਾਰੇ ਲੋਕ ਉਹਨਾਂ ਨੂੰ ਵੋਟ ਪਾ ਰਹੇ ਨੇਗੇ।
ਸਹੀ ਹੈ। ਤਾਂ ਬੀਜੇਪੀ ਵਾਲਿਆਂ ਨਾਲ ਮੈਂ ਗੱਲ ਕਰਕੇ ਆਇਆ ਪਿੱਛੇ, ਉਹ ਕਹਿੰਦੇ 400 ਪਾਰ ਹੋਊਗਾ ਇਸ ਵਾਰ ਕਹਿੰਦੇ। ਤਾਂ ਤੁਹਾਨੂੰ ਕੀ ਲੱਗਦਾ?
245 ਤੋਂ ਪਾਰ ਨਹੀਂ ਹੁੰਦੇ।
ਅੱਛਾ, 245 ਤੋਂ ਪਾਰ ਹੁੰਦੇ ਨਹੀਂ? ਹਾਂ। ਹਾਂਜੀ, ਤੁਸੀਂ ਕੀ ਕਹੋਗੇ?
ਗੰਗਾ ਤੋਂ ਪਾਰ ਹੋਣਗੇ। ਅੱਛਾ, 400 ਤੋਂ ਨਹੀਂ ਪਾਰ ਹੁੰਦੇ ਮੋਦੀ ਸਾਹਿਬ।
ਠੀਕ ਹੈ। ਹਾਂਜੀ, ਤੁਸੀਂ ਕੀ ਕਹੋਗੇ ਫਿਰ?
400 ਪਾਰ ਕਰਨਗੇ। ਡੀਜ਼ਲ, ਪੈਟਰੋਲ, ਦਾਲਾਂ ਗਰੀਬਾਂ ਨੂੰ ਮਾਰਨਗੇ ਇਹ। ਮੋਦੀ ਨੂੰ 15 ਲੱਖ ਦਾ ਵਾਅਦਾ ਕੀਤਾ ਸੀ, ਕੁਝ ਨਹੀਂ ਪਾਇਆ, ਝੂਠਾ, ਕੁਝ ਨਹੀਂ ਪਾਣਾ ਇਹਨਾਂ ਨੂੰ, ਲੋਕਾਂ ਨੂੰ ਬਖਾ ਕੇ।
ਉਹਨਾਂ ਨਾਲ ਗੱਲ ਕਰਕੇ ਆਇਆ ਪਿੱਛੇ ਜਾ, ਉਹਨਾਂ ਦੇ ਜਿਹੜੇ ਵਰਕਰ ਨੇ ਉਹ ਕਹਿੰਦੇ ਅਸੀਂ ਵੋਟ ਪਾ ਰਹੇ ਹਾਂ ਰਾਮ ਮੰਦਿਰ ਦੇ ਨਾਂ ਤੇ।
ਜਮੋਲੇ ਨਾ ਜਮੋਲੇ ਕੁਝ, ਰਾਮ ਮੰਦਿਰ ਤਾਂ ਸਾਡੇ ਅੰਦਰ ਬੈਠਿਆ। ਪਰਮੇਸ਼ਰ ਕਹਿੰਦਾ ਮੈਂ ਤਾਂ ਜਿਉਂਦਾ ਜਿਉਂਦਾ ਭਵਨ ਚਾਹੁੰਦਾ, ਜਿਉਂਦਾ ਜਿਉਂਦਾ ਬੰਦੇ ਦੇ ਅੰਦਰ ਆਉਂਦਾ ਪਰਮੇਸ਼ਰ। ਕਹਿੰਦਾ ਹਰੇ ਬੰਦੇ 'ਚ ਆਤਮਾ ਹੁੰਦਾ ਪਰਮੇਸ਼ਰ ਦਾ, ਰਾਮ ਸਾਡੇ ਅੰਦਰ ਹੈ।
ਮੋਦੀ ਧਰਮ ਦੇ ਨਾਂ ਤੇ ਵੋਟਾਂ ਮੰਗਦਾ, ਅਸੀਂ ਕੰਮ ਦੇ ਨਾਂ ਤੇ ਵੋਟ ਮੰਗਦੇ ਆ। ਅਸੀਂ ਕੰਮ ਕਰਕੇ ਵੋਟ ਲੈਂਦੇ ਆ, ਉਹ ਧਰਮ ਦੇ ਮੰਦਰਾਂ ਦੇ ਨਾਂ ਤੇ ਵੋਟ ਲੈਂਦਾ।
ਤਾਂ ਇਸ ਵਾਰ ਫਿਰ ਕੀ ਲੱਗਦਾ ਹੈ, ਇੰਡੀਆ ਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਹੈ?
ਜੀ ਆ ਗਈ, 3 ਦਿਨ ਰਹਿ ਗਏ ਬਸ, ਢੋਲ ਵੱਜਣਗੇ, ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣੂਗਾ।
ਤਾਂ ਦੇਖ ਸਕਦੇ ਹੋ ਤੁਸੀਂ ਲੋਕਾਂ ਦੇ ਵੱਖ-ਵੱਖ ਦਾਅਵੇ ਨੇ, ਪੋਲਿੰਗ ਬੂਥ ਨੇ ਜਿਹੜੇ ਉਹ ਲੋਕਾਂ ਨੇ ਲਾਏ ਹੋਏ ਨੇ। ਤਾਂ ਸਾਹਮਣੇ ਸਕੂਲ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ ਪੈ ਰਹੀਆਂ ਨੇ, VOTING ਹੋ ਰਹੀ ਹੈ ਤੇ ਹਰੇਕ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਿਹਾ। ਸੰਗਰੂਰ ਸੀਟ ਜਿਹੜੀ ਸਭ ਤੋਂ ਹੌਟ ਸੀਟ ਹੈ, ਆਪ ਰਾਜਧਾਨੀ ਕਹਿੰਦੀ ਇਹਨੂੰ ਆਪਣੀ, ਤਾਂ ਰਾਜਧਾਨੀ ਨੂੰ ਬਚਾਉਣ ਦੇ ਵਿੱਚ ਆਪ ਕਾਮਯਾਬ ਰਹਿੰਦੀ ਹੈ ਜਾਂ ਹੱਥ ਪੰਜਾ ਕਾਮਯਾਬ ਰਹਿੰਦਾ ਹੈ ਤੇ ਜਾਂ ਬਾਲਟੀ ਕਾਮਯਾਬ ਰਹਿੰਦੀ ਹੈ ਜਾਂ ਹੋਰ ਜਿਹੜੀਆਂ ਪਾਰਟੀਆਂ ਨੇ ਕਮਲ ਦਾ ਫੁੱਲ ਖਿਲਦਾ ਜਾਂ ਫਿਰ ਤੱਕੜੀ ਦਾ ਜਾਦੂ ਚੱਲਦਾ ਹੈ, ਇਹ 4 ਜੂਨ ਨੂੰ ਪਤਾ ਲੱਗ ਜਾਣਾ। ਪਰ ਅੱਜ ਸੰਗਰੂਰ ਦੇ ਵਿੱਚ ਜਿਹੜਾ ਮਾਹੌਲ ਸੀ, ਬਰਨਾਲੇ ਦੇ ਵਿੱਚ ਜਿਹੜਾ ਮਾਹੌਲ ਸੀ, ਮੰਤਰੀ ਮੀਤ ਹੇਅਰ ਦੇ ਹਲਕੇ ਦਾ ਜਿਹੜਾ ਮਾਹੌਲ ਸੀ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਰੇ ਪੋਲਿੰਗ ਬੂਥਾਂ ਤੇ ਗੱਲਬਾਤ ਕਰਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਰਾਜਵੀਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Barnala.